ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ। ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਪੰਜਾਬ ਭਰ ਦੇ ਵਿੱਚ ਪੰਚੀ ਅਤੇ ਸਰਪੰਚੀ ਦੀਆਂ ਚੋਣਾਂ ਹੋਣ ਵਾਲੀਆਂ ਨੇ। ਉਸ ਤੋਂ ਪਹਿਲਾਂ ਨਾਮਜ਼ਦਗੀਆਂ ਦਾ ਆਖਰੀ ਪੜਾਅ ਚੱਲ ਰਿਹਾ ਹੈ। ਇਸ ਦੌਰਾਨ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਘੋੜੀ ਚੜ੍ਹਨ ਤੋਂ ਪਹਿਲਾਂ ਲਾਈਨ ਦੇ ਵਿੱਚ ਲੱਗਿਆ ਹੋਇਆ ਤਾਂ ਕਿ ਉਹ ਨਾਮਜ਼ਦਗੀ ਭਰ ਸਕੇ। ਹਾਲਾਂਕਿ ਉਸ ਦੀ ਇੱਛਾ ਸੀ, ਉਹ ਸਰਪੰਚ ਬਣਨਾ ਚਾਹੁੰਦਾ ਸੀ, ਪਰ ਉਹ ਕਾਫੀ ਜ਼ਿਆਦਾ ਨਿਰਾਸ਼ ਹੋ ਗਿਆ। ਜਦੋਂ ਮੀਡੀਆ ਨੇ ਇਸ ਲਾੜੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸਨੇ ਕਿਹਾ ਕਿ ਮੈਂ ਲਾਈਨ ਦੇ ਵਿੱਚ ਲੱਗਿਆ, ਪਰ ਕਿਸੇ ਨੇ ਕੋਈ ਇਨਸਾਨੀਅਤ ਨਹੀਂ ਦਿਖਾਈ ਤੇ ਇਸ ਦੀ ਫਾਈਲ ਉਸ ਨੂੰ ਮੋੜ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ। ਇਸ ਤੋਂ ਪਹਿਲਾਂ ਨਾਮਜ਼ਦਗੀਆਂ ਭਰਨ ਦਾ ਇਹ ਆਖਰੀ ਪੜਾਅ ਹੈ। ਜਿੱਥੇ ਕਈ ਪਾਸੇ ਝੜਪ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਮੁੰਡੇ ਦੇ ਵੱਲੋਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਤੋਂ ਪਹਿਲਾਂ ਸਰਪੰਚੀ ਦੀ ਨਾਮਜ਼ਦਗੀ ਪੱਤਰ ਭਰਨ ਦੇ ਲਈ, ਨਾਮਜ਼ਦਗੀ ਦਾਖਲ ਕਰਨ ਦੇ ਲਈ ਉਹ ਲਾਈਨ ਦੇ ਵਿੱਚ ਲੱਗਦਾ ਹੈ, ਪਰ ਉਸ ਦੇ ਵੱਲੋਂ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਜਾਂਦਾ ਹੈ, ਪਰ ਉਹ ਕਾਫੀ ਜ਼ਿਆਦਾ ਨਿਰਾਸ਼ ਹੋ ਗਿਆ। ਹਾਲਾਂਕਿ ਕਿਹੜੇ ਕਾਰਨਾਂ ਕਰਕੇ ਉਸ ਦੀ ਫਾਈਲ ਮੋੜ ਦਿੱਤੀ ਗਈ, ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜਦੋਂ ਇਸ ਮੁੰਡੇ ਦੇ ਨਾਲ ਉੱਥੇ ਮੌਜੂਦ ਮੀਡੀਆ ਕਰਮੀਆਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੁੰਡੇ ਦਾ ਕਹਿਣਾ ਸੀ ਕਿ ਉਸ ਦੀ ਫਾਈਲ ਉਸ ਨੂੰ ਮੋੜ ਦਿੱਤੀ ਗਈ ਹੈ, ਕਿਸੇ ਨੇ ਵੀ ਉਸ ਦੇ ਨਾਲ ਇਨਸਾਨੀਅਤ ਨਹੀਂ ਦਿਖਾਈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਅੱਜ ਇਸ ਮੁੰਡੇ ਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ, ਇਸ ਦਾ ਵਿਆਹ ਹੋਣ ਵਾਲਾ ਸੀ, ਉੱਥੇ ਹੀ ਇਹ ਬਰਾਤ ਲੈ ਕੇ ਪਹੁੰਚਣ ਦੀ ਥਾਂ ਤੇ ਨਾਮਜ਼ਦਗੀ ਭਰਨ ਦੇ ਲਈ ਪਹੁੰਚਦਾ ਹੈ, ਪਰ ਲਾਈਨ ਦੇ ਵਿੱਚ ਲੱਗਦਾ ਹੈ, ਪਰ ਇਸ ਦੀ ਫਾਈਲ ਇਸ ਨੂੰ ਮੋੜ ਦਿੱਤੀ ਜਾਂਦੀ ਹੈ। ਇਸ ਦੇ ਚਲਦਿਆਂ ਇਹ ਲਾੜਾ ਕਾਫੀ ਜ਼ਿਆਦਾ ਨਿਰਾਸ਼ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਲੰਬੀ ਦੇ ਪਿੰਡ ਲਾਲ ਬਾਈ ਦਾ ਇਹ ਮੁੰਡਾ ਦੱਸਿਆ ਜਾ ਰਿਹਾ, ਜਿਹੜਾ ਇੱਕ ਸਰਪੰਚੀ ਦੇ ਲਈ ਕਾਗਜ਼ ਦਾਖਲ ਕਰਨ ਵਾਸਤੇ ਪਹੁੰਚਿਆ। ਇਸ ਮੁੰਡੇ ਦਾ ਨਾਮ ਤੇਜਿੰਦਰ ਸਿੰਘ ਉਰਫ ਤੇਜੀ ਹੈ। ਇਹ ਆਪਣੀ ਬਰਾਤ ਸਮੇਤ ਹੀ ਇੱਥੇ ਪਹੁੰਚਦਾ ਹੈ। ਇਸ ਦੇ ਵੱਲੋਂ ਲਾਈਨ ਦੇ ਵਿੱਚ ਲੱਗਿਆ ਜਾਂਦਾ ਹੈ, ਜਿੱਥੇ ਇੱਕ ਪਾਸੇ ਪੂਰੀ ਦੀ ਪੂਰੀ ਬਰਾਤ ਲਾੜੇ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਹ ਲਾੜਾ ਜਿਹੜਾ ਹੈ ਉਹ ਕੁੜੀ ਨੂੰ ਵਿਆਹੁਣ ਵਾਸਤੇ ਪਹੁੰਚੇਗਾ, ਉੱਥੇ ਹੀ ਦੂਜੇ ਪਾਸੇ ਲਾੜਾ ਆਪਣੀ ਬਰਾਤ ਨੂੰ ਲੈ ਕੇ ਨਾਮਜ਼ਦਗੀ ਦਾਖਲ ਕਰਨ ਦੇ ਲਈ ਪਹੁੰਚਦਾ ਹੈ, ਪਰ ਕਾਫੀ ਜ਼ਿਆਦਾ ਨਿਰਾਸ਼ ਹੋ ਜਾਂਦਾ। ਇਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਸਰਪੰਚੀ ਦੀ ਚੋਣ ਲੜਨਾ ਚਾਹੁੰਦਾ, ਪਰ ਮੇਰੀ ਫਾਈਲ ਮੈਨੂੰ ਵਾਪਸ ਮੋੜ ਦਿੱਤੀ ਗਈ ਹੈ।
ਇੱਕ ਮਿੰਟ ਜੀ। ਹਾਂਜੀ ਸਰ, ਕੀ ਤੁਹਾਡਾ ਨਾਂ ਤੇ ਕਿਹੜਾ ਪਿੰਡ ਹੈ ਜੀ?
ਮੈਂ ਲਾਲ ਭਾਈ ਉੱਤੇ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ ਜੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਵੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਉੱਥੇ ਕਾਗਜ਼ ਲੰਬੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ, ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚੀ।
ਠੀਕ ਹੈ ਜੀ। ਤੇ ਅਹ, ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਹੁਣ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਮੁਬਾਰਕਾਂ, ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਭਾਈ ਜੀ।
ਲਾਲ ਭਾਈ। ਵੀਰ ਜੀ, ਤੁਹਾਡਾ ਕੀ ਨਾਂ ਹੈ?
ਰਾਜਵੀਰ।
ਤੇ ਜਿਹੜਾ ਜਿਹੜਾ ਕਿਥੇ ਕੈਂਡੀਡੇਟ?
ਉਹਦਾ ਨਾਂ ਤਜਿੰਦਰ ਸਿੰਘ ਹੈ ਜੀ।
ਤੇਜਿੰਦਰ ਸਿੰਘ, ਉਹਨਾਂ ਦੇ ਫਾਦਰ ਦਾ ਨੇਮ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਬਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਮੈਂ ਜੀ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲ ਕੇ।
ਰਾਧੇ ਚੱਕ।
ਫਾਜ਼ਿਲ ਕਹਿ ਰਹੀ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ।